ਪੰਜਾਬ ਪਬਲਿਕ ਪ੍ਰੈਸ ਤੋਂ ਪ੍ਰੀਤਿੰਦਰ ਮੋਹਨ ਸਿੰਘ ਭੱਟੀ। ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਓਮ ਇਨਕਲੇਵ ਤੋਂ। ਤੁਸੀਂ ਦੇਖ ਸਕਦੇ ਹੋ, ਖਰੜ ਵਿੱਚ ਥੋੜ੍ਹੀ ਜਿਹੀ ਬਾਰਿਸ਼ ਕਿਆ ਪਈ ਹੈ ਕਿ ਓਮ ਇਨਕਲੇਵ ਪੂਰੀ ਤਰ੍ਹਾਂ 4 ਤੋਂ 5 ਫੁੱਟ ਵਿੱਚ ਡੁੱਬ ਚੁੱਕੀ ਹੈ। ਪ੍ਰਸ਼ਾਸਨ ਆ ਚੁੱਕਾ ਹੈ ਮਦਦ ਨੂੰ। ਆਓ ਅੱਗੇ ਸੰਜੀਵ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਪ੍ਰਸ਼ਾਸਨ ਐਸਡੀਐਮ ਦਫ਼ਤਰ ਤੋਂ।
ਗੱਡੀ ਹੈ, ਕਰੂਜ਼ ਗੱਡੀ ਹੈ, ਪੂਰੀ ਡੁੱਬ ਚੁੱਕੀ ਹੈ। ਉਸ ਦੀਵਾਰ ਦੇ ਵਿੱਚੋਂ ਕਿ ਕਿਵੇਂ ਪਾਣੀ ਉੱਭਰ ਕੇ ਬਾਹਰ ਆ ਰਿਹਾ, ਸਾਰਾ ਸੀਵਰੇਜ ਦਾ ਗੰਦਾ ਪਾਣੀ ਆ ਰਿਹਾ ਹੈ। ਕਿੰਨੀ ਸਮੈਲ ਆ ਰਹੀ ਹੈ।
ਤੇ ਕੁਰਸੀ ਦੇ ਹਾਲਾਤ ਦੇਖ ਲਓ ਜੀ, ਕਿੰਨੀ ਡੁੱਬ ਚੁੱਕੀ ਹੈ।
ਇੱਥੇ ਰਹਿੰਦੇ ਹੋਣਗੇ, ਕਿਵੇਂ ਇਸ ਗੰਦੇ ਪਾਣੀ ਦਾ ਸਾਹਮਣਾ ਕਰਨਗੇ? ਇੱਥੋਂ ਬਿਮਾਰੀਆਂ ਨਹੀਂ ਫੈਲਣਗੀਆਂ ਤਾਂ ਹੋਰ ਕੀ ਫੈਲੇਗਾ? ਕਿ ਇੰਨੀ ਗੰਦੀ ਸਮੈਲ ਆ ਰਹੀ ਹੈ ਇਸ ਗੰਦੇ ਪਾਣੀ ਦੀ। ਪਿਛਲੇ ਸਾਲ ਵੀ ਇਹੀ ਹਾਲਾਤ ਸੀਗੇ, ਇਸ ਸਾਲ ਤਾਂ ਇਸ ਤੋਂ ਵੀ ਜ਼ਿਆਦਾ ਹਾਲਾਤ ਹੋ ਚੁੱਕੇ ਨੇ। ਕਿਵੇਂ ਦੇਖੋ ਲੋਕਾਂ ਦਾ ਸਮਾਨ ਕਿਵੇਂ ਤੈਰਦਾ ਪਿਆ।
ਲਾਈਵ ਤਸਵੀਰਾਂ ਓਮ ਇਨਕਲੇਵ।
ਬਿਜਲੀ ਦਾ ਕਨੈਕਸ਼ਨ ਸਵੇਰ ਦਾ ਕੱਟਿਆ ਨਹੀਂ। 20 ਕੁ ਵਾਰ ਈਓ ਨੂੰ ਫੋਨ ਕਰਿਆ, ਕਹਿੰਦੇ ਹੁਣ ਆ ਰਹੇ, ਹੁਣ ਆ ਰਹੇ, ਪਰ ਕੋਈ ਪਹੁੰਚਿਆ ਨਹੀਂ।
ਤਾਂ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ?
ਫਿਰ ਮੈਂ ਸੰਜੀਵ ਜੀ ਨੂੰ ਕਿਹਾ, ਉਹਨਾਂ ਨੇ ਕਿਹਾ ਉੱਪਰ। ਮੈਂ ਇਹ ਦੋ ਤਿੰਨ ਵਾਰ ਮੈਡਮ ਡੀਸੀ ਨਾਲ ਮੇਰੀ ਗੱਲ ਹੋਈ, ਉਹਨਾਂ ਦੇ ਕਹੇ ਤੇ ਮਾੜੀ ਮੋਟੀ ਕਾਰਵਾਈ ਹੋਈ। ਈਓ ਸਾਹਿਬ ਤਾਂ ਕਹਿੰਦੇ ਤੁਹਾਡੇ ਕੋਲ ਅਸੀਂ ਜੀਐਮ ਸਾਹਿਬ ਭੇਜਤੇ, ਫਲਾਣਾ ਭੇਜਤਾ, ਲੇਕਿਨ ਸਵੇਰ ਦਾ ਕੋਈ ਵੀ ਉਹਨਾਂ ਦੇ ਕੰਨ ਪਰ ਜੂੰ ਨਹੀਂ ਫਰਕੀ।
ਕੋਈ ਵੀ ਨਹੀਂ ਆ ਰਿਹਾ ਤੁਹਾਡੇ ਕੋਲ ਇਸ ਵੇਲੇ?
ਕੋਈ ਨਹੀਂ ਆ ਰਿਹਾ, ਕੋਈ ਵੀ।
ਸਿਰਫ ਸਿਵਾਏ ਸੰਜੀਵ ਜੀ ਤੋਂ ਹੁਣ ਆਏ ਨੇ ਤੁਹਾਡੇ ਕੋਲ ਇੱਥੇ ਪਤਾ ਕਰਨ?
ਬਿਲਕੁਲ ਕੋਈ ਨਹੀਂ ਆਇਆ। ਸਿਰਫ ਸੰਜੀਵ ਜੀ ਨਾਲ ਰਿਕੁਐਸਟ ਕਰੀ ਵੀ ਇਹ ਦੇਖੋ, ਇਹ ਕੁਛ ਆ ਰਿਹਾ। ਮੁੜ ਕੇ ਬਾਈ ਜੀ ਕੋਈ ਸੁਣਾਈ ਨਹੀਂ। 4 ਸਾਲ ਤੋਂ, ਪਿਛਲੇ ਸਾਲ ਐਸਡੀਐਮ ਹਿਮਾਂਸ਼ੂ ਜੈਨ ਸਾਹਿਬ ਆ ਕੇ ਆਏ ਤੇ ਜਾਂ ਫਿਰ ਅੱਜ ਮੈਂ ਉਹਨਾਂ ਦੀ ਵਾਈਫ ਨੂੰ, ਡੀਸੀ ਸਾਹਿਬ ਨੂੰ ਕਿਹਾ ਹੈ, ਰਿਕੁਐਸਟ ਕਰੀ ਵੀ ਕੋਈ ਈਓ ਨਹੀਂ ਆਇਆ, ਕੋਈ ਜੀਐਮ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਵੀ ਸਾਰੇ ਘਰਾਂ ਦਾ ਬੁਰਾ ਹਾਲ, 3-3 ਫੁੱਟ, 4-4 ਫੁੱਟ ਲੋਕਾਂ ਦੇ ਘਰਾਂ ਪਾਣੀ ਵੜ ਚੁੱਕਾ।
ਪਰ ਪਿਛਲੇ ਸਾਲ ਵੀ ਇਹੀ ਹਾਲਾਤ ਸਨ, ਉਸ ਤੋਂ ਮਤਲਬ ਉਸ ਤੋਂ ਬਾਅਦ ਕਿਸੇ ਨੇ ਦੇਖਿਆ ਨਹੀਂ ਗਾ।
ਪਿਛਲੇ ਸਾਲ ਵੀ ਇਹੀ ਹਾਲਾਤ ਨੇ।
ਪਿਛਲੇ ਸਾਲ ਜਦੋਂ ਇਹ ਹਾਲਾਤ ਹੋਏ ਸਨ, ਇਸ ਵਾਰ ਵੀ ਦੇਖੋ, ਪਤਾ ਹੈ ਬਰਸਾਤਾਂ ਆਉਣੀਆਂ ਨੇ, ਕੋਈ ਪੁੱਛਣ ਹੀ ਨਹੀਂ ਆਇਆ ਤੁਹਾਨੂੰ।
4 ਸਾਲ ਤੋਂ ਲਗਾਤਾਰ ਪਾਣੀ ਆ ਰਿਹਾ, ਪਰ ਲੇਕਿਨ ਕਿਸੇ ਦੇ ਕੰਨ ਪਰ ਜੂੰ ਨਹੀਂ ਫਰਕੀ। ਤਿੰਨ ਪਿੰਡਾਂ ਦਾ ਪਾਣੀ।
ਉਹ ਚੱਕ ਲੋ।
ਲੈ ਕੈਂਚੀ ਮੈਨੂੰ ਫੜਾ ਤੂੰ, ਪਲੇਟ ਚ ਲਾ ਕੇ।
5000 ਬੰਦਾ ਗਿਆ ਸੀ।
ਸੰਜੀਵ ਜੀ ਖੁਦ ਆਪ।
ਤੁਸੀਂ ਦੇਖ ਸਕਦੇ ਹੋ ਡੀਸੀ ਸਾਹਿਬ ਵੱਲੋਂ ਤੇ ਐਸਡੀਐਮ ਸਾਹਿਬ ਦੇ ਵੱਲੋਂ ਸੰਜੀਵ ਜੀ ਭੇਜੇ ਗਏ ਨੇ, ਕਿਵੇਂ ਪਾਣੀ ਦੇ ਵਿੱਚ ਵੀ ਆਪ ਹੋ ਕੇ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਕਰਨ ਆਏ ਨੇ। ਤਾਂ ਇੱਥੋਂ ਦੀਆਂ ਅਸੀਂ ਓਮ ਇਨਕਲੇਵ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਪਵਨ ਜੀ ਵੀ ਇੱਥੇ ਨਾਲ ਖਲੋਤੇ ਨੇ। ਇਹਨਾਂ ਦਾ ਵੀ ਚਲੋ ਇੱਥੇ ਘਰ ਹੈਗਾ ਹੈ, ਬਟ ਸੰਜੀਵ ਜੀ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸਮਾਧਾਨ ਨੂੰ ਰੋਕਿਆ ਜਾਵੇ, ਲੋਕਾਂ ਨੂੰ ਕਿਤੇ ਰਿਲੀਫ ਪਹੁੰਚਾਈ ਜਾਵੇ ਕਿ ਉਹਨਾਂ ਦੇ ਘਰਾਂ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹਨਾਂ ਦੇ ਘਰਾਂ 'ਚ ਪਾਣੀ ਵੜ ਰਿਹਾ ਹੈ, ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਜ਼ਰ ਆ ਰਿਹਾ ਹੈ ਕਿ ਹਾਂ ਕਿ ਵਾਕਈ ਹੀ ਨੁਕਸਾਨ ਹੋ ਰਿਹਾ ਹੈ ਬਹੁਤ ਜ਼ਿਆਦਾ। ਬਟ ਸੰਜੀਵ ਜੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖਦੇ ਹਾਂ ਕਿ ਇਹ ਕਦ ਤੱਕ ਇਹਨਾਂ ਦਾ ਸਮਾਧਾਨ ਹੋਏਗਾ, ਕਦੋਂ ਇਸ ਨੂੰ ਰੋਕਿਆ ਜਾਏਗਾ। ਪਾਣੀ ਦਾ ਜਿਹੜਾ ਵਹਾਅ ਹੈ ਬਹੁਤ ਤੇਜ਼ ਆ ਰਿਹਾ ਹੈ, ਜਿਹੜਾ ਛੱਪੜ ਦੇ ਵਿੱਚ ਗੰਦਾ ਪਾਣੀ ਆ ਚੁੱਕਿਆ ਆ। ਤੁਸੀਂ ਉਹਨੂੰ ਰੋਕਣ ਦੇ ਵਿੱਚ ਇਹਨਾਂ ਨੇ ਪਲੇਟਾਂ ਮੰਗਵਾਈਆਂ ਨੇ, ਉਹਦੇ ਵਿੱਚ ਪਵਾਉਣ ਲੱਗੇ ਨੇ ਕਿ ਰੋਕਦੇ ਆ ਕਿ ਕਿੱਥੋਂ ਤੱਕ ਇਹਨੂੰ ਰੋਕਿਆ ਜਾਵੇ ਛੱਪੜ ਦੇ ਪਾਣੀ ਨੂੰ।
ਬਹੁਤ ਹੀ ਸੰਘਰਸ਼ ਚੱਲ ਰਿਹਾ ਹੈ, ਪਾਣੀ ਰੋਕਣ ਦਾ ਨਾਂ ਨਹੀਂ ਲੈ ਰਿਹਾ, ਪਰ ਪੂਰੀ ਕੋਸ਼ਿਸ਼ ਜਾਰੀ ਹੈ। News team daily update Punjab public press ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਾਹਿਬ ਨੇ ਮੈਨੂੰ ਭੇਜਿਆ, ਐਸਡੀਐਮ ਸਾਹਿਬ ਵੀ ਆ ਰਹੇ ਨੇ ਕਿ ਇਹ ਜਿਹੜਾ ਛੱਪੜ ਦਾ ਪਾਣੀ ਆ, ਉੱਥੋਂ ਦੀਵਾਰ ਟੁੱਟ ਗਈ ਆ। ਦੀਵਾਰ ਟੁੱਟਣ ਕਰਕੇ ਉਹ ਪਾਣੀ ਜਿਹੜਾ ਹੈਗਾ, ਇਹਨਾਂ ਦਾ ਨੀਵਾਂ ਏਰੀਆ ਹੋਣ ਕਰਕੇ ਉਹ ਛੱਪੜ ਦਾ ਪਾਣੀ ਜਿਹੜਾ ਪਿੱਛੋਂ ਬਲੌਂਗੀ ਦਾਊ ਮਾਜਰਾ ਇਹ 200 ਫੁੱਟ ਰੋਡ ਵਾਲਾ ਇੱਧਰ ਆ ਰਿਹਾ, ਉਹ ਤਾਂ ਕਰਕੇ ਇਹਨਾਂ ਦਾ ਏਰੀਆ ਨੀਵਾਂ ਹੋਣ ਕਰਕੇ ਪਾਣੀ ਆ ਰਿਹਾ। ਹੁਣ ਪਲੇਟਾਂ ਮੰਗਾਈਆਂ, ਪਲੇਟਾਂ ਮੰਗਾ ਕੇ ਉਹ ਪਾਣੀ ਨੂੰ ਥੋੜ੍ਹਾ ਕੰਟਰੋਲ ਕਰਕੇ ਉਹਦਾ ਜਿਹੜਾ ਫਲੋ ਆ ਉਹ ਘੱਟ ਕੀਤਾ ਜਾਏਗਾ। ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਪਾਣੀ ਜਿਹੜਾ ਹੈਗਾ ਇਹ ਡਾਊਨ ਆ ਜਾਏਗਾ।
ਤਾਂ ਜਿਵੇਂ ਇਹਨਾਂ ਨੇ ਅਪੀਲ ਕੀਤਾ ਕਿ ਸਾਡੇ ਘਰਾਂ ਜਿਹੜੇ ਫਰਨੀਚਰ ਹੈ, ਰਾਸ਼ਨ ਹੈ, ਸਾਰਾ ਇਹਨਾਂ ਦਾ ਖਰਾਬ ਹੋ ਚੁੱਕਿਆ ਹੈ। ਕਿ ਇਹ ਦੇਖੋ ਅੱਜ ਤਾਂ ਚਲੋ ਬਰਸਾਤ ਕਾਰਨ ਇਹਨਾਂ ਗੰਦਾ ਪਾਣੀ ਆ ਗਿਆ ਤੇ ਇਹਦਾ ਹਾਲਾਤ ਇਹਦੇ ਜੇ ਇਹੋ ਜਿਹੇ ਹਾਲਾਤ ਬਣੇ ਆ ਤਾਂ ਪਹਿਲਾਂ ਕਿਉਂ ਨਹੀਂ ਸਮਾਧਾਨ ਕਰਦੇ?
ਨਹੀਂ, ਇਹਦੇ ਸਬੰਧ ਦੇ ਵਿੱਚ ਡੀਸੀ ਸਾਹਿਬ ਨੇ ਮੀਟਿੰਗ ਕੀਤੀ ਸੀਗੀ। ਪਿੱਛੇ ਪਾਈਪ ਪੈ ਚੁੱਕੇ ਆ, ਜਿਹੜਾ ਪਾਣੀ ਪਿੱਛੋਂ ਆ ਰਿਹਾ ਇਹ ਪਟਿਆਲਾ ਕੀ ਰਾਓ ਦੇ ਵਿੱਚ ਉਹਨੂੰ ਜੋੜਿਆ ਜਾਣਾ। ਇਹ ਉੱਪਰ ਲੈਵਲ ਦਾ ਕੰਮ ਹੈਗਾ। ਡੀਸੀ ਸਾਹਿਬ ਨੇ ਇਹ ਮੀਟਿੰਗ ਚੱਲ ਰਹੀ ਹੈ। ਡੀਸੀ ਸਾਹਿਬ ਨੇ ਇਹ ਹੁਣ ਅਚਨਚੇਤ ਬਰਸਾਤ ਹੋਣ ਕਰਕੇ ਹੋ ਗਿਆ ਤੇ ਇਹ KFC ਦੇ ਕੋਲੋਂ ਪਟਿਆਲਾ ਕੀ ਰਾਓ ਦੇ ਵਿੱਚ ਜਦੋਂ ਜੋੜ ਦਿੱਤਾ ਜਾਣਾ, ਇਹਨਾਂ ਦੀ ਜਿਹੜੀ ਪਾਣੀ ਦੀ ਸਮੱਸਿਆ ਉਹ ਹੱਲ ਹੋ ਜਾਏਗੀ।
ਸੰਜੀਵ ਜੀ ਦੇਖੋ, ਅਣਚੇਤ ਤਾਂ ਆਪਾਂ ਬਰਸਾਤ ਕਹਿ ਨਹੀਂ ਸਕਦੇ, ਦੇਖੋ ਬਰਸਾਤੀ ਮੌਸਮ ਹੈ, ਪਿਛਲੇ ਸਾਲ ਵੀ ਇਹੀ ਹਾਲਾਤ ਸੀਗੇ, ਇਸ ਨੂੰ ਫਿਰ ਵੀ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ?
ਸਮਾਂ ਇਸ ਤਰ੍ਹਾਂ ਹੈ ਕਿ ਹੁਣ ਜਿਹੜਾ ਛੱਪੜ ਦਾ ਦੇਖੋ, ਛੱਪੜ ਪੁਰਾਣਾ ਬਣਿਆ ਹੋਇਆ, ਉਹਦੇ ਕਰਕੇ ਉਹਦੇ ਵਿੱਚ ਜਿਹੜਾ ਬਰਸਾਤੀ ਪਾਣੀ, ਇਸੇ ਕਰਕੇ ਪਿੰਡਾਂ ਵਿੱਚ ਛੱਪੜ ਬਣਾਏ ਜਾਂਦੇ ਸੀਗੇ ਕਿ ਪਿੰਡਾਂ ਦਾ ਪਾਣੀ ਜਿਹੜਾ ਬਰਸਾਤ ਦਾ ਪਾਣੀ ਉਹ ਛੱਪੜ ਦੇ ਵਿੱਚ ਇਕੱਠਾ ਹੋ ਜਾਵੇ।
ਜੀ।
ਉਹ ਛੱਪੜ ਦੇ ਵਿੱਚ ਹੀ ਇਕੱਠਾ ਹੋ ਰਿਹਾ ਸੀਗਾ, ਉਹ ਦੀਵਾਰ ਟੁੱਟਣ ਕਰਕੇ ਇਹ ਪਾਣੀ ਇੱਧਰਲੇ ਪਾਸੇ ਆ ਗਿਆ। ਬਾਕੀ ਕੋਈ ਐਸੀ ਗੱਲ ਨਹੀਂ ਆ।
ਇਸ ਦਾ ਹੱਲ ਸੰਜੀਵ ਜੀ ਜਲਦੀ ਤੋਂ ਜਲਦੀ ਹੋ ਜਾਏਗਾ?
ਬਿਲਕੁਲ ਜੀ, ਡੀਸੀ ਸਾਹਿਬ ਪਰਸਨਲੀ ਇਹਦਾ ਇੰਟਰਸਟ ਲੈ ਰਹੇ ਨੇ। ਇਹਦਾ ਜਿਹੜਾ ਹੈਗਾ ਪਿੱਛੋਂ ਕੱਲ ਮੀਟਿੰਗ ਰੱਖੀ ਹੋਈ ਹੈ ਉਹਨਾਂ ਨੇ। ਇਹਦਾ ਮੀਟਿੰਗ ਦੇ ਨਾਲ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਜਿਹੜਾ ਹੈਗਾ ਪਾਈਪਾਂ ਪੈ ਚੁੱਕੀਆਂ ਉਹਦੀਆਂ, ਸਿਰਫ ਉਹਨੂੰ ਉੱਥੋਂ ਕਨੈਕਟ ਕਰਨਾ। ਜਦੋਂ ਉਹ ਕਨੈਕਟ ਹੋ ਜਾਏਗਾ ਇਹਨਾਂ ਦੀ ਸਮੱਸਿਆ ਹੱਲ ਹੋ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਹਦੇ ਬਾਰੇ?
ਲੋਕਾਂ ਨੂੰ ਥੋੜਾ ਜਿਹਾ ਸਾਨੂੰ ਟਾਈਮ ਦਿਓ, ਹੁਣ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ, ਕੋਈ ਗੱਲ ਨਹੀਂ, ਉਹਦਾ ਜਿਹੜਾ ਫਲੋ ਆ ਉਹਦਾ ਘੱਟ ਕਰ ਦਾਂਗੇ ਤਾਂ ਕਿ ਇਹ ਜਿਹੜਾ ਲੋਕਾਂ ਦਾ ਇੱਥੋਂ ਚੱਲਣਾ ਫਿਰਨਾ ਸਲੋ ਹੋ ਜਾਵੇ, ਮਗਰ ਪਾਣੀ ਜਿਹੜਾ ਹੈ ਉਹ ਥੋੜਾ ਉਹਦਾ ਫਲੋ ਘੱਟ ਹੋਣ ਕਰਕੇ ਇਹ ਪਾਣੀ ਡਾਊਨ ਆ ਜਾਵੇ।
ਸਪੋਜ਼ ਕਰੋ ਜੇ ਬਰਸਾਤ ਵੱਧਦੀ ਹੈ ਜਾਂ ਪਾਣੀ ਹੋਰ ਆਂਦਾ ਤਾਂ ਇਹਨਾਂ ਨੂੰ ਰਾਸ਼ਨ ਪਾਣੀ ਵੀ ਮੁਹੱਈਆ ਕੀਤਾ ਜਾਏਗਾ?
ਕੋਈ ਗੱਲ ਨਹੀਂ ਜੀ, ਉਹ ਅਸੀਂ ਕਰਵਾਵਾਂਗੇ, ਕੋਈ ਐਸੀ ਗੱਲ ਨਹੀਂ।
ਧੰਨਵਾਦ।
ਹੈਗੀ ਹੈ।
ਵੀਡੀਓ ਪਲੇਟ ਪਵਾਈ ਸੀ ਆਪਾਂ।
ਹੈਗੀ ਹੈ।
ਹਾਂਜੀ, ਇਹ ਹਰਦਰਸ਼ਨ ਆ ਜੀ, ਹਰਦਰਸ਼ਨ ਤੇ ਰਹਿਣ
ਮੈਡਮ, ਇੱਕ ਮਿੰਟ ਇੱਧਰ ਦੇਖਣਾ ਜੀ।
ਸਾਰੇ
ਮੈਡਮ।
ਹਾਈਵੇ ਦੀ ਤੇ ਇਹਨਾਂ ਦੀ B&R ਵਾਲਿਆਂ ਦੇ, ਜਿਹੜੇ ਹੈਗੇ ਨੇ ਡਰੇਨੇਜ ਡਿਪਾਰਟਮੈਂਟ।
Why it has been
ਇਹਦਾ ਪਾਣੀ ਜਿਹੜਾ ਨਾ ਇਹ ਇਹਦੇ ਵਿੱਚ ਚੱਲਣਾ ਚਾਹੀਦਾ, ਇਹ ਬਣਾਉਣ ਦਾ।
ਇੱਧਰ ਆ ਜਾਓ ਸੰਜੀਵ।
ਹਾਂਜੀ।
ਮੈਮ, ਇਹ ਜਿਹੜਾ ਆਹ ਦੇਖੋ ਨਾ, ਇਹ ਸਾਰਾ ਓਪਨ ਕੀਤਾ ਹੋਇਆ। ਉਹਨਾਂ ਨੇ ਵੀ ਹਾਈਵੇ ਵਾਲਿਆਂ ਨੇ, ਐਨਆਈਟੀ ਵਾਲਿਆਂ ਨੇ ਇਹ ਬਣਾਇਆ ਸੀ, ਇਹਦੇ ਚ ਪਾਣੀ ਚੱਲਣਾ ਚਾਹੀਦਾ। ਇਹਨਾਂ ਨੇ ਇਹਦੇ 'ਚ ਚੱਲ ਨਹੀਂ ਗਿਆ, ਇਹ ਤਾਂ ਖਾਲੀ ਪਿਆ, ਇਹਦੇ 'ਚ ਇੱਥੋਂ ਤੋੜਦਾ ਉਹਨਾਂ ਨੇ, ਇੱਧਰ ਨੂੰ ਕੱਢਦਾ ਸਾਰਾ।
ਇੱਕ ਲੈ ਲਓ।
ਮੈਡਮ, ਅੱਜ ਜਿਹੜਾ ਛੱਜੂ ਮਾਜਰਾ ਰੋਡ ਨਿਜਰ ਚੌਂਕ ਦੇ ਵਿੱਚ ਓਮ ਇਨਕਲੇਵ ਦੇ ਵਿੱਚ ਜਿਹੜਾ ਅੱਜ ਬਰਸਾਤੀ ਪਾਣੀ ਆਇਆ, ਛੱਪੜ ਦਾ ਗੰਦਾ ਪਾਣੀ ਲੋਕਾਂ ਦੇ ਘਰ ਆਇਆ ਹੈ, ਤੁਸੀਂ ਦੇਖਣ ਆਏ ਹੋ ਤਾਂ ਕੀ ਕਹੋਗੇ?
ਅੱਜ ਅਸੀਂ ਇੱਥੇ ਖਰੜ ਵਿਖੇ ਆਏ ਸੀਗੇ ਤੇ ਪਤਾ ਚੱਲਿਆ ਸੀਗਾ ਕਿ ਕਾਫੀ ਸਾਰਾ ਪਾਣੀ ਕਈ ਪਿੰਡਾਂ ਦਾ ਇਕੱਠਾ ਹੋ ਕੇ ਓਮ ਇਨਕਲੇਵ 'ਚ ਜਾ ਰਿਹਾ ਹੈ। ਉਹ ਅਸੀਂ ਟੈਂਪਰੇਰੀ ਰਿਲੀਫ ਦੇ ਲਈ ਅਸੀਂ ਇੱਥੇ ਪਾਣੀ ਨੂੰ ਰੁਕਵਾ ਦਿੱਤਾ ਹੈ। ਹੁਣ ਉਹ ਇਨਕਲੇਵ ਦੇ ਵਿੱਚ ਨਹੀਂ ਜਾ ਰਿਹਾ ਹੈਗਾ, ਲੋਕੀ ਉੱਥੋਂ ਲੰਘ ਸਕਦੇ ਨੇ। ਟ੍ਰੈਫਿਕ ਦਾ ਬਹਾਵ ਸ਼ੁਰੂ ਹੋ ਗਿਆ ਹੈ, ਚਾਲੂ ਹੋ ਗਿਆ ਹੈ। ਉਸ ਤੋਂ ਇਲਾਵਾ ਇਹਦੇ ਪੱਕੇ ਪ੍ਰਬੰਧਾਂ ਦੇ ਲਈ ਅੱਗੇ ਅਸੀਂ ਮੀਟਿੰਗ ਕਰਕੇ ਇਹਦਾ ਹੱਲ ਕਰ ਦਿਆਂਗੇ ਤੇ ਜਲਦੀ ਤੋਂ ਜਲਦੀ ਹੋ ਜਾਏਗਾ।